ਭਾਈ ਕਣਕ ਵਾਲਾ ਕੀ ਹਾਲ ਚੱਲ ਰਿਹਾ, ਤੇ ਕਹਿੰਦੇ ਕਿ ਭਾਈ ਲੇਬਰ ਦੀ ਵੀ ਕਮੀ ਸ਼ੁਰੂ ਹੋ ਗਈ, ਪਰ ਲੇਬਰ ਵਾਲਾ ਤੇ ਕੰਮ ਬਾਅਦ ਦਾ ਹੈ, ਉਹ ਤੋਂ ਪਹਿਲਾਂ ਕੱਲ੍ਹ ਹੀ ਇੱਕ ਜ਼ਿਕਰ ਹੋਇਆ ਸੀ ਸਾਈਲੋ ਸਿਸਟਮ ਦਾ, ਉਹਦੇ ਬਾਰੇ ਸਰਕਾਰ ਦੇ ਕੀ ਪ੍ਰਤੀਕਰਮ ਹੈ ਜੀ? ਐਤਕੀ ਢੋਆ ਢੁਆਈ ਵਾਲਾ ਤੇ ਰੱਖ ਰਖਾਅ ਵਾਲਾ ਕੰਮ ਸਾਈਲੋ ਕਰੇਗਾ, ਕਿਵੇਂ ਕਰੇਗਾ? ਸਰਕਾਰ ਦੀ ਪ੍ਰਵਾਨਗੀ ਮਿਲ ਗਈ ਹੈ ਜਾਂ ਅੱਗੇ ਕੀ ਹੋਣਾ, ਇਹਦਾ ਪ੍ਰੋਸੀਜਰ ਕੀ ਹੋਣਾ?
ਨਹੀਂ, ਦੇਖੋ, ਆ ਨੋਟੀਫਿਕੇਸ਼ਨ ਤੇ ਹੁਣ ਇਹਨਾਂ ਨੇ ਜਾਰੀ ਕਰ ਦਿੱਤਾ ਜੀ। ਸਮੂਹ ਜ਼ਿਲ੍ਹਾ ਮੈਨੇਜਰ ਪਨਗ੍ਰੇਨ ਪੰਜਾਬ ਰਾਜ ਵਿੱਚ ਉਹਨਾਂ ਨੂੰ, ਮਤਲਬ ਜੋ ਸਾਡੇ ਹੱਥ ਇਹ ਡਾਕੂਮੈਂਟ ਆਇਆ, ਤਾਂ ਇਹਦੇ ਵਿੱਚ ਤੇ ਉਹਨਾਂ ਨੇ ਸਾਈਲੋ 'ਚ ਤੈਨਾਤ ਨਿਰੀਖਕ ਨੂੰ ਹਦਾਇਤ ਕੀਤੀ ਜਾਵੇ ਕਿ ਸਾਈਲੋ ਵਿਖੇ ਕਣਕ ਦੀ ਸਟੋਰੇਜ ਦਾ ਕੰਮ ਉਹਨਾਂ ਵੱਲੋਂ ਨਿੱਜੀ ਨਿਗਰਾਨੀ ਹੇਠ ਕਰਾਇਆ ਜਾਊ।
ਜੀ।
ਦੂਜਾ ਨੰਬਰ ਨੁਕਤਾ ਕਿ ਇਹਨਾਂ ਸਾਈਲੇਜ ਨਾਲ ਲਿੰਕ ਕੀਤੀਆਂ ਮੰਡੀਆਂ ਵਿੱਚ ਸੰਬੰਧਿਤ ਸਟਾਫ ਅਤੇ ਆੜ੍ਹਤੀਆਂ ਨੂੰ ਹਦਾਇਤਾਂ ਕੀਤੀਆਂ ਜਾਣ ਕਿ ਉਹਨਾਂ ਵੱਲੋਂ ਕਣਕ ਭਰਨ ਉਪਰੰਤ ਬੋਰੀਆਂ ਦੀ ਹੱਥ ਨਾਲ ਮੈਨੂਅਲ ਸਿਲਾਈ ਕੀਤੀ ਜਾਵੇ, ਜੋ ਮੈਂ ਕੱਲ੍ਹ ਤੁਹਾਨੂੰ ਦੱਸਿਆ ਸੀਗਾ।
ਹੂੰ
ਠੀਕ ਹੈ, ਕਿਸੇ ਵੀ ਸੂਰਤ 'ਚ ਮਸ਼ੀਨੀ ਸਿਲਾਈ ਨਾ ਕੀਤੀ ਜਾਵੇ।
ਹੂੰ
ਸਾਈਲੋ ਮਾਲਕ ਆਪਰੇਟਰ ਨੂੰ ਹਦਾਇਤ ਕੀਤੀ ਜਾਵੇ ਕਿ ਭਰੀਆਂ ਹੋਈਆਂ ਬੋਰੀਆਂ ਸਾਈਲੋ ਵਿੱਚ ਧਿਆਨ ਨਾਲ ਖਾਲੀ ਕਰਾਈਆਂ ਜਾਣ ਤਾਂ ਕਿ ਉਹਨਾਂ ਨੂੰ ਕੋਈ ਨੁਕਸਾਨ ਨਾ ਪਹੁੰਚੇ ਤੇ ਨਾ ਹੀ ਕੱਟ ਜਾਂ ਟੋਰਨ ਹੋਣ। ਜੇਕਰ ਕਣਕ ਦੀ ਸਟੋਰੇਜ ਜਾਂ ਖਾਲੀ ਕਰਨ ਦੌਰਾਨ ਕੋਈ ਬੋਰੀਆਂ ਡੈਮੇਜ ਜਾਂ ਕੱਟ ਇਤਿਆਦਿਕ ਹੁੰਦੀਆਂ ਹਨ, ਤਾਂ ਅਜਿਹੀਆਂ ਬੋਰੀਆਂ ਨੂੰ ਰਿਪਲੇਸ ਰਿਪੇਅਰ ਕਰਨ ਦੀ ਨਿਰੋਲ ਜ਼ਿੰਮੇਵਾਰੀ ਸਾਈਲੋ ਮਾਲਕ ਦੀ ਹੋਊਗੀ।
ਹੂੰ
ਸਾਈਲੋ ਵਿੱਚ ਕਣਕ ਸਟੋਰ ਕਰਨ ਉਪਰੰਤ ਖਾਲੀ ਹੋਣ ਵਾਲੀਆਂ ਐਫ ਏ ਕਿਊ ਬੋਰੀਆਂ ਨੂੰ ਫਿਰ ਤੋਂ ਦੂਸਰੀਆਂ ਮੰਡੀਆਂ ਵਿੱਚ ਭਰਾਈ ਲਈ ਭੇਜਿਆ ਜਾਏਗਾ।
ਭੇਜਿਆ ਜਾਏ ਜੀ।
ਠੀਕ ਹੈ ਜੀ, ਤਾਂ ਮਤਲਬ ਇਹ ਸਾਫ਼ ਹੈ, ਸੰਬੰਧਿਤ ਨਿਰੀਖਕਾਂ ਨੂੰ ਹਦਾਇਤ ਕੀਤੀ ਜਾਵੇ ਕਿ ਸਾਈਲੋ ਵਿੱਚ ਕਣਕ ਸਟੋਰ ਕਰਨ ਉਪਰੰਤ ਵਾਪਸ ਪ੍ਰਾਪਤ ਹੋਣ ਵਾਲੀਆਂ ਬੋਰੀਆਂ ਨੂੰ ਫਿਰ ਤੋਂ ਦੂਜੀਆਂ ਮੰਡੀਆਂ ਵਿੱਚ ਕਣਕ ਦੀ ਭਰਾਈ ਲਈ ਵਰਤਿਆ ਜਾਵੇ ਅਤੇ ਇਹਨਾਂ ਭਰੀਆਂ ਬੋਰੀਆਂ ਨੂੰ ਪਲਿੰਥਾ ਗੋਦਾਮਾਂ ਵਿੱਚ ਸਟੋਰ ਕੀਤਾ ਜਾਵੇ ਜਾਂ ਐਫ ਸੀ ਆਈ ਨੂੰ ਸਪੈਸ਼ਲਾਂ ਰਾਹੀਂ ਡਾਇਰੈਕਟ ਡਿਲੀਵਰੀ ਵਿੱਚ ਲੋਡ ਕਰ ਦਿੱਤਾ ਜਾਵੇ ਤਾਂ ਜੋ ਕੋਈ ਵਾਧੂ ਖਾਲੀ ਬਾਰਦਾਨਾ ਨਾ ਬਚਿਆ ਰਹੇ। ਸਾਈਲੋ ਵਿੱਚ, ਪੰਜਵਾਂ ਨੁਕਤਾ, ਸਾਈਲੋ ਵਿੱਚ ਭੇਜੀ ਜਾ ਰਹੀ ਕਣਕ ਦੀ ਸਟਾਕ ਰੀਕਨਸੀਲੀਏਸ਼ਨ ਨਾਲ ਦੇ ਨਾਲ ਕੀਤੀ ਜਾਵੇ। ਚਲੋ, ਇਹ ਇਹਨਾਂ ਦੀਆਂ ਹਦਾਇਤਾਂ ਨੇ ਜੀ। ਪਨਗ੍ਰੇਨ ਦੇ ਜਿਹੜੇ ਐਡੀਸ਼ਨਲ ਮੈਨੇਜਿੰਗ ਡਾਇਰੈਕਟਰ ਨੇ, ਉਹਨਾਂ ਨੇ ਇਹ ਹਦਾਇਤ ਕਰ ਦਿੱਤੀ ਹੈ ਜੀ।
ਜੀ,
ਤਾਂ ਮਤਲਬ ਸਾਫ਼ ਆ ਕਿ ਪਨਗ੍ਰੇਨ, ਜਿਹੜੀ ਕਿ ਆਪਣੇ ਬਹੁਤ ਵੱਡੀ ਖਰੀਦ ਏਜੰਸੀ ਹੈ, ਉਸ ਨੂੰ ਹਦਾਇਤ ਹੋ ਗਈ ਆ ਕਿ ਸਾਈਲੋ 'ਚ ਚਲੋ।
ਹੂੰ ਹੂੰ
ਤਾਂ ਇਹਦਾ ਮਤਲਬ ਹੈ ਕਿ ਜਿਹੜੇ ਸਾਈਲੋ ਤੇ ਬੜੀ ਸਿਆਸਤ ਹੋ ਰਹੀ ਸੀ ਕੁਝ ਸਮਾਂ ਪਹਿਲਾਂ, ਤੁਹਾਨੂੰ ਯਾਦ ਹੋਣਾ, ਅੰਦੋਲਨ ਤੋਂ ਜਦੋਂ ਪਰਤੇ ਤੇ ਮੋਗੇ ਦੇ ਲਾਗੇ ਜਿਹੜਾ ਹੈਗਾ ਨਾ ਇੱਕ ਸਾਈਲੋ ਅਡਾਨੀਆਂ ਦਾ ਸ਼ਾਇਦ, ਉਹਨੂੰ ਲੈ ਕੇ ਬੜੀ ਰਾਜਨੀਤੀ ਭਖ ਗਈ।
ਹੂੰ
ਅਕਾਲੀਆਂ ਨੇ ਬਣਵਾਇਆ ਜੀ, ਕਾਂਗਰਸੀਆਂ ਨੇ ਬਣਵਾਇਆ, ਕਿਸੇ ਨੇ ਬਣਵਾਏ ਆ। ਆ ਤੁਹਾਡੇ ਤੁਹਾਡੇ ਇੱਧਰ ਘਰਾਂ ਨੂੰ ਜਾਈਏ, ਜਦੋਂ ਪੁਲ ਤੋਂ ਉਤਰੀਏ, ਮੈਂ ਤੇ ਕੱਲ੍ਹ ਵੇਖਿਆ ਬੜਾ ਵੱਡਾ ਸਾਈਲੋ ਬਣ ਗਿਆ ਜੀ।
ਜੀ। ਬਹੁਤ ਵੱਡਾ ਫੈਸਲਾ ਲਿਸ਼ਕਾ ਮਾਰਦਾ ਜੀ, ਸਾਡੇ ਘਰਾਂ ਤੱਕ ਆਉਂਦੀ ਆਵਾਜ਼ ਉਹਦੀ, ਤੇ ਉਹਦੀਆਂ ਲਿਸ਼ਕਾਂ ਪੈਂਦੀਆਂ ਨਾ, ਤੇ ਹੋਣਾ ਹੀ ਸੀਗਾ ਫਿਰ।
ਅੱਛਾ ਜੀ, ਸਹੀ ਗੱਲ, ਅੱਗ ਵਾਂਗੂ ਲੱਗਦੇ ਨੇ ਮਿੱਤਰਾਂ ਨੂੰ ਤੇਰੇ ਕੋਕੇ ਦੇ ਲਿਸ਼ਕਾਰੇ, ਮਿੱਤਰਾਂ ਨਾਲ ਬਦਲ ਗਈ ਸਾਉਣ ਦੀ ਧੁੱਪ ਵਾਂਗੂ ਮੁਟਿਆਰੇ।
ਹੂੰ ਬਿਲਕੁਲ,
ਇਹ ਕੀ ਬਣ ਗਿਆ ਬਈ?
ਕਿਆ ਬਾਤ। ਹੂੰ।
ਅਸੀਂ ਤੇ ਕੱਲ ਲੰਘੇ ਜਾਂਦੇ ਸਾਂ ਦੋਵੇਂ ਭਰਾ, ਤੇ ਵੇਖਿਆ, ਮੈਂ ਕਿਹਾ ਤੇਰਾ ਭਲਾ ਹੋ ਜਾ, ਗੁੰਬਦ ਜੇ ਕੀ ਖੜੇ ਹੋ ਗਏ ਨੇ? ਕਹਿੰਦਾ ਸਾਈਲੋ ਹੈ, ਸਾਈਲੋ ਸਾਈਲੋ ਸਲੋਲੀ ਸਲੋਲੀ ਆ ਗਏ ਨੇ।
ਜੀ। ਹੂੰ, ਸਲੋਲੀ ਸਾਇਲੈਂਟਲੀ ਸਾਹਮਣੇ ਆ ਗਏ।
ਤੇ ਹੁਣ ਹੁਣ ਯੂਨੀਅਨਾਂ ਵੀ ਚੁੱਪ ਚਾਪ, ਤੇ ਜਿਨ੍ਹਾਂ ਨੇ ਜੋ ਸਾਈਲੋ ਜੀ ਅਡਾਨੀ ਦੇ ਆਏ ਪਿਆ ਸਾਈਲੋ, ਆ ਚੱਕੋ, ਆ ਚੱਕੋ ਸਾਈਲੋ, ਹਦਾਇਤਾਂ ਆ ਗਈਆਂ ਜੀ, ਕਰ ਲਓ ਜਿਹੜਾ ਕੁਝ ਕਰਨਾ।
ਹੂੰ। ਆ ਚੱਕੋ, ਸਹੀ ਗੱਲ, ਹਦਾਇਤਾਂ ਵੀ ਆ ਗਈਆਂ। ਹੂੰ।
ਐਵੇਂ ਲੱਲੇ ਭੱਬੇ ਲੱਲੇ ਭੱਬੇ। ਆਪਾਂ ਕੱਲ ਜਿਹੜੇ ਸਵਾਲ ਚੁੱਕ, ਸਰ ਮੈਂ ਜੋ ਕੱਲ ਗੱਲ ਕਹੀ ਸੀ, ਮੈਂ ਦੋ ਮੰਤਰੀਆਂ ਨਾਲ ਗੱਲ ਕਰਨ ਉਪਰੰਤ ਕਹੀ ਸੀਗੀ ਕਿ ਕੁਝ ਵੀ ਪਤਾ ਨਹੀਂ ਸੀ ਲੱਗ ਰਿਹਾ, ਕੁਝ ਵੀ ਸਪਸ਼ਟ ਨਹੀਂ ਸੀ।
ਹੂੰ। ਜੀ। ਹੂੰ।
ਸ਼ਾਮੀ ਮੈਂ ਵਾਲੀਬਾਲ ਖੇਡ ਰਿਹਾ ਸੀ, ਮੈਨੂੰ ਕਈ ਕਾਲਾਂ ਆਈਆਂ ਸਾਡੇ ਆੜ੍ਹਤੀਏ ਨੇ ਪਿੰਡ ਦੇ।
ਹੂੰ।
ਉਹ ਜਦੋਂ ਮੈਂ ਦੇਖਿਆ ਮੇਰਾ ਫੋਨ ਸਾਇਲੈਂਟ ਸੀ, ਮੈਂ ਬੈਕ ਕਾਲ ਕੀਤੀ। ਉਹ ਕਹਿੰਦੇ ਕਿ ਤੁਸੀਂ ਹਿਸਾਬ ਲਾਓ ਕਿ ਕਣਕ ਦੀ ਮੰਡੀ ਭਰੀ ਪਈ ਆ ਸਾਡੇ ਪਿੰਡ ਵਾਲੇ, ਸਾਡੇ ਘਰ ਤੋਂ ਲਾਗੇ ਹੀ ਆਓ।
ਹੂੰ। ਜੀ ਜੀ।
ਤੇ ਉਹ ਕਹਿੰਦਾ ਕਿ ਹਜੇ ਤੱਕ ਇੱਥੇ ਲਾਈਟ ਔਨ ਨਹੀਂ ਕੀਤੀ ਠੇਕੇਦਾਰ ਨੇ।
ਕੀ ਬਾਤ।
ਤੇ ਉਹ ਕਹਿੰਦੇ ਵੀ ਉਦੋਂ ਦਾਬਾ ਦੂਬਾ ਜਿਹਾ ਮਾਰਿਆ ਸੀਗਾ ਕਿ ਅਸੀਂ ਉਹਨੂੰ ਬੁਲਾ ਕੇ ਫਿਰ ਵੀਡੀਓ ਵਾਡੀਓ ਕੋਈ ਬਣਾਉਂਦੇ ਆ, ਤੇ ਨਾਲ ਦੀ ਨਾਲ ਉਹਨੇ ਬੱਤੀ ਜਗਾਤੀ ਆ।
ਹੂੰ। ਜੀ।
ਮਤਲਬ ਕਿ ਲਾਈਟਾਂ ਤੱਕ ਦਾ ਪ੍ਰਬੰਧ ਨਹੀਂ ਹੋਇਆ, ਅਪ੍ਰੈਲ ਲੰਘਣ ਵਾਲਾ।
ਹੂੰ।
ਤਾਂ ਆ ਤੁਸੀਂ ਜਿਹੜੀਆਂ ਮੈਂ ਕੱਲ ਤੁਹਾਨੂੰ ਗੱਲਾਂ ਕਹੀਆਂ ਸੀ ਕਿ ਸਲਾਈ ਇਹ ਪੰਗਾ ਜੀ, ਫਲਾਣੀ ਚੀਜ਼ ਦਾ ਪੰਗਾ, ਉਹ ਸਾਰੀਆਂ ਕਲੀਅਰ ਕਰਤੀਆਂ ਨੇ।
ਜੀ। ਹੂੰ। ਲਿਖਤੀ ਜਾ ਗਿਆ ਲੋ ਜੀ।
ਤਾਂ ਗੱਲ ਇਹ ਆ ਕਿ ਭਾਈ ਥੋੜਾ ਬਹੁਤਾ ਬੋਲਣਾ ਪੈਂਦਾ, ਤੇ ਇਹਦੇ ਵਿੱਚ ਆ ਤੁਹਾਡੇ ਇੱਥੇ ਲੋਕਲ ਵੀ ਹੈਗੇ ਨੇ ਹੁਕਮ, ਉਹਦੇ ਬਾਰੇ ਵੀ ਜੇ ਆਪਾਂ ਗੱਲ ਕਰੀਏ ਤਾਂ ਉਹਦੇ 'ਚ ਸਾਫ਼ ਆ ਕਿ ਸਪੇਸ ਦੀ ਕਮੀ ਆ ਏਜੰਸੀਆਂ ਦੇ ਕੋਲ।
ਹੂੰ। ਜੀ।
ਤਾਂ ਸਾਈਲੋ ਹੁਣ ਆ ਗਿਆ ਨਾ ਉੱਥੇ ਹੀ ਕਹਾਣੀ ਦਾ ਤੱਤਸਾਰ।
ਹੂੰ।
ਅਗਲਿਆਂ ਦੇ ਹੱਥ ਸਭ ਕੁਝ ਤਾਕਤ ਆ ਬਾਈ, ਉਹਨਾਂ ਨੇ ਸਪੇਸ ਤੁਹਾਡੀ ਮਾਰਤੀ, ਸਪੇਸ ਮਾਰਤੀ, ਤੇ ਹੁਣ ਬੜੇ ਪਿਆਰ ਨਾਲ ਤੁਸੀਂ ਕਹਿ ਦਿੱਤਾ ਕਿ ਸਾਈਲੋ ਚਲਾ ਦਿਓ, ਸਾਡੀ ਖੱਜਲ ਖੁਆਰੀ ਖਤਮ ਕਰੋ।
ਜੀ। ਹੂੰ।
ਆਹ ਚੱਲੇ ਪਏ ਜੇ ਸਾਈਲੋ, ਰੋਕ ਸਕੋ ਤਾਂ ਰੋਕ ਲਓ, ਐਵੇਂ ਰੌਲਾ ਪਾਓ, ਐਵੇਂ ਫਲਾਣਾ ਕਰੋ, ਢਮਕਾਣਾ ਕਰੋ, ਐਦਾਂ ਚੱਲਦੇ ਆ ਸਿਸਟਮ।
ਜੀ। ਬਿਲਕੁਲ। ਇਹ ਵੀ ਪੀਆਰ ਸਟੈਂਡ ਜੇ ਬਣ ਕੇ ਰਹਿ ਜਾਂਦੇ ਬਸ ਉਹ ਤੋਂ ਬਾਅਦ ਮੌਕੇ ਤੇ।
ਤੁਹਾਡੇ ਤੁਹਾਡੇ ਸਪੇਸ ਨੂੰ ਖਤਮ ਕਰਤਾ ਉਹਨਾਂ ਨੇ।
ਜੀ।
ਹੁਣ ਝੋਨੇ 'ਚ ਰੁਲੇ ਸੀ ਕਿਸਾਨ, ਮੰਡੀਆਂ 'ਚ ਬੈਠ ਨਹੀਂ ਸਕਦਾ ਕੋਈ, ਖੱਜਲ ਖੁਆਰੀ, ਉਹਨਾਂ ਨੇ ਖਰੀਦ ਲੇਟ ਕਰਵਾਤੀ।
ਜੀ।
ਤੇ ਜਿਵੇਂ ਹੁਣ ਰੌਲਾ ਪੈਣਾ ਬਈ ਕਣਕ ਕਿਵੇਂ ਯਾਰ ਖਰੀਦ ਨਹੀਂ ਹੋ ਰਹੀ, ਫਲਾਂ ਕਿੱਧਰ ਜਾਈਏ, ਕੀ ਹੈ ਹਿਸਾਬ ਕਿਤਾਬ, ਜਿਵੇਂ ਉਹ ਸਾਈਲੋ ਦੇ ਆਰਡਰ ਨੇ, ਉਹ ਬੱਲੇ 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 ਵੀ ਚੁਕਾਈ ਸ਼ੁਰੂ ਹੋ ਗਈ, ਲਿਫਟਿੰਗ ਸ਼ੁਰੂ ਹੋ ਗਈ, ਆਹ ਚੱਲ ਗਏ ਸਾਈਲੋ।
ਚੱਕੋ ਬਿਲਕੁਲ। ਹੂੰ।
ਸਰ ਇਦਾਂ ਹੀ ਹੁੰਦੇ ਆ ਸਟੇਟਾਂ ਦੇ ਕੰਮ, ਇਸ ਤਰ੍ਹਾਂ ਹੁੰਦੇ ਆ ਚੁੱਪ ਚਪੀਤੇ। ਤੇ ਅਸੀਂ ਜਿਹੜੀ ਕੱਲ ਜਾਣਕਾਰੀ ਇਕੱਠੀ ਕੀਤੀ ਸੀ ਉਹ ਕਿਸੇ ਆਧਾਰ ਤੇ ਕੀਤੀ ਸੀ, ਕੋਈ ਉਹਦਾ ਤਰਕ ਸੀ, ਕੋਈ ਉਹਦੇ ਕਾਰਨ ਸੀ ਕਿ ਅਸਪਸ਼ਟਤਾ ਦਾ ਦੌਰ ਆ, ਸਪਸ਼ਟਤਾ ਤੁਹਾਡੇ ਸਾਹਮਣੇ ਹੋ ਗਈ ਆ।
ਹੂੰ। ਜੀ।
ਜੇ ਕਿਸੇ ਨੂੰ ਹੋਰ ਵੀ ਚਾਨਣ ਦੀ ਕਮੀ ਹੋ ਜਾਵੇ, ਆਉਣ ਵਾਲੇ ਦਿਨਾਂ 'ਚ ਉਹ ਵੀ ਪੂਰੀ ਹੋ ਜਾਣੀ ਆ।
ਹੂੰ, ਬਿਲਕੁਲ। ਹੂੰ, ਜੇ ਸ਼ਾਇਦ ਕੱਲ ਗੱਲ ਨਾ ਹੁੰਦੀ ਤੇ ਅਜੇ ਤੱਕ ਵੀ ਅਸਪਸ਼ਟਤਾ ਰਹਿੰਦੀ।
ਚਲੋ ਉਹ ਤਾਂ ਰੌਲਾ ਦੇਖੋ, ਗੱਲ ਇਹ ਆ ਕਿ ਰਾਤ ਪੈਣ ਤੋਂ ਵੀ ਪਹਿਲਾਂ ਮੈਂ ਪੋਸਟ ਪਾਇਆ। ਇਹ ਨਹੀਂ ਮੈਂ ਕਹਿੰਦਾ ਕਿ ਸਾਡੀ ਆਵਾਜ਼ ਬੜੀ ਦਮਦਾਰ ਹੈ ਵੀ ਅਸੀਂ ਤੋਂ ਕੋਈ ਤੋਪਚੀ ਆ ਅਸੀਂ, ਤੋਪ ਆ ਬੜੀ ਵੱਡੀ।
ਜੀ। ਹੂੰ ਹੂੰ
ਨਹੀਂ ਸਰ, ਜਦੋਂ ਕੋਈ ਗੱਲ ਕਰੀਏ, ਠੀਕ ਹੈ ਨਾ, ਤਾਂ ਉਸ ਗੱਲ ਨੂੰ ਹਮਾਇਤ ਮਿਲਦੀ ਹੈ ਕਿ ਹਾਂ ਭਾਈ ਇੱਥੇ ਆ ਖੱਜਲ ਖੁਆਰੀ, ਇੱਥੇ ਕਮੀ ਪੇਸ਼ੀ ਹੈ, ਤਾਂ ਫਿਰ ਗੱਲ ਆਪਣੇ ਆਪ ਵੱਡੀ ਬਣ ਜਾਂਦੀ ਹੈ ਜਦੋਂ ਲੋਕ ਉਸ ਗੱਲ ਦਾ ਸਮਰਥਨ ਕਰਨ।
ਜੀ। ਹੂੰ
ਤੇ ਜਿਸ ਗੱਲ ਦਾ ਲੋਕ ਸਮਰਥਨ ਨਹੀਂ ਕਰਨਗੇ, ਤੁਹਾਡਾ ਚਾਹੇ ਪ੍ਰੋਗਰਾਮ ਹੈ, ਕੰਟੈਂਟ ਹੈ, ਚਾਹੇ ਕੁਝ ਵੀ ਹੈ, ਚਾਹੇ ਕੋਈ ਕੋਈ ਤੁਸੀਂ ਮੁੱਦਾ ਵੀ ਚੁੱਕਦੇ ਹੋ, ਤਾਂ ਉਹ ਮੁੱਦਾ ਦਮ ਤੋੜ ਜਾਏਗਾ ਸਰ।
ਹੂੰ ਜੀ। ਹੂੰ ਹੂੰ
ਲੋਕਾਂ ਦੇ ਸਮਰਥਨ ਤੋਂ ਬਿਨਾਂ ਕੁਝ ਨਹੀਂ ਹੈ, ਤਾਂ ਲੋਕਾਂ ਨੂੰ ਮੁੱਦਿਆਂ ਤੇ ਪਰਤਣਾ ਪਊਗਾ ਜੀ।
ਕੁਛ ਨਹੀਂ ਹੁੰਦਾ, ਬਿਲਕੁਲ ਸਾਥ ਤੇ ਚਾਹੀਦਾ। ਜੀ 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 ਬਿਲਕੁਲ ਜੀ। ਮਿੰਟੂ ਜੀ, ਖੋਸਾ ਜੀ ਕਹਿ ਰਹੇ ਨੇ ਕਿ ਭਾਈ ਜਿਹੜੀ ਇਹ ਫਸਲ ਹੈ ਹਾੜੀ ਦੀ, ਉਹ ਮੰਡੀਆਂ ਦੇ ਵਿੱਚ ਹੀ ਵੇਚੋ, ਮੰਡੀਆਂ ਜਿਹੜੀਆਂ ਕਾਇਮ ਰਹਿਣੀਆਂ ਚਾਹੀਦੀਆਂ ਨੇ। ਜਜ਼ਬਾਤੀ ਬੰਦਾ ਜੀ ਕਹਿ ਰਹੇ ਨੇ ਕਿ ਹੱਥ ਨਾਲ ਸੀਨ ਨਾਲ ਕਾਰਪੋਰੇਟਰ ਜਿਹੜੇ ਘਰਾਣੇ ਆ ਉਹਨਾਂ ਦਾ ਮਸਲਾ ਹੱਲ ਹੋ ਜਾਣਾ। ਔਰ ਕੁਛ ਮਿੱਤਰ ਬਾਜਵਾ ਸਾਹਿਬ ਵਾਲੀ ਗੱਲ ਵੀ ਅਜੇ ਕਰ ਰਹੇ ਨੇ। ਚਲੋ ਆਪਾਂ ਉਸ ਤੋਂ ਅੱਗੇ ਆ ਗਏ ਹਾਂ ਥੋੜ੍ਹਾ ਜਿਹਾ।
ਦੇਖੋ, ਗੱਲ ਇਹ ਹੈ ਕਿ ਅਸੀਂ ਕੋਈ ਜੱਜਮੈਂਟਲ ਨਹੀਂ ਹੋ ਰਹੇ।
ਜੀ।
ਕਾਂਗਰਸ ਦੇ ਅੰਦਰ ਦੀ ਵੀ ਪੋਲਿਟਿਕਸ ਹੈ ਤੇ ਹੁਣ ਆਮ ਆਦਮੀ ਪਾਰਟੀ ਤੇ ਕਾਂਗਰਸ ਦੀ ਵੀ ਪੋਲਿਟਿਕਸ ਹੈ।
ਹੂੰ
ਇਹਨਾਂ ਨੂੰ ਖੇਡਣ ਦਿਓ, ਹਾਲੇ ਖੇਡਦੇ ਆ ਜਿਹੜੇ ਖੇਡ ਲੈਣ ਦੇ, ਤਾਂ ਹਾਲੇ ਇਹਨਾਂ ਨੂੰ ਖੇਡਣ ਦਿਓ, ਕੋਈ ਗੱਲ ਨਹੀਂ।
ਜੀ। ਹੂੰ
ਜੇ ਕੋਈ ਤੱਥਾਂ ਦੀ ਲੋੜ ਪੈਗੀ, ਦੋਨਾਂ ਦੀ ਕੱਢ ਲਿਆਵਾਂਗੇ, ਕੌਣ ਸੱਚਾ ਕੌਣ ਝੂਠਾ।
ਬਿਲਕੁਲ।
ਖੇਡਣ ਦਿਓ ਹਾਲੇ, ਖੇਡਦੇ ਜਵਾਕ ਬੀਬਾ ਖੇਡ ਲੈਣ ਦੇ, ਕੋਈ ਚੱਕਰ ਨਹੀਂ ਹੈ ਜੀ।
ਜੀ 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 ਮਿੰਟੂ ਜੀ, ਖੈਰ ਮੈਂ ਨਾ ਮੋੜ ਕੇ ਲੈ ਕੇ ਆਉਣਾ ਸੀ ਸਿਆਸਤ ਵਾਲੇ ਪਾਸੇ, ਪਰ ਚਲੋ ਕਮੈਂਟ ਤੋਂ ਫੇਰ ਆਪਾਂ ਸਿਆਸਤ ਵਾਲੇ ਪਾਸੇ ਆ ਗਏ ਹਾਂ।
ਹੂੰ
ਇੱਕ ਨਾ ਪਿਛਲੀ ਗੱਲ ਦੇ ਵਿੱਚ ਇੱਕ ਸ਼ਬਦ ਤੁਸੀਂ ਵਰਤਿਆ ਸੀ ਰਾਈਟ ਹੈਂਡ। ਰਾਈਟ ਹੈਂਡ ਅੱਜ ਕੱਲ੍ਹ ਕੱਲ੍ਹ ਮਜੀਠੀਆ ਸਾਹਿਬ ਦੇ ਰਾਈਟ ਹੈਂਡ ਦੀ ਗੱਲ ਹੋਈ ਸੀ, ਅੱਜ ਕਹਿੰਦੇ ਕਿ ਮੁੱਖ ਗਵਰਨਰ ਅਫਸਰ ਜਿਹੜਾ ਹੈ ਸੀ ਉਹ ਕੇਜਰੀਵਾਲ ਸਾਹਿਬ ਦਾ ਬੜਾ ਨੇੜਲਾ ਸੀਗਾ, ਬੜਾ ਲਾਗੇ ਦਾ ਬੰਦਾ ਸੀਗਾ, ਤੇ ਉਹ ਚੁੱਪ ਚਪੀਤੇ ਅਸਤੀਫਾ ਦੇ ਕੇ ਨਵਲ ਸਾਹਿਬ। ਇਹ ਕੀ ਚੱਕਰ ਹੈ? ਇਹਦੇ 'ਚ ਵੀ ਪਤਾ ਨਹੀਂ ਲੱਗਦਾ ਹੁੰਦਾ ਕਈ ਵਾਰੀ ਕਿ ਅਸਤੀਫਾ ਆਪਦੀ ਇੱਛਾ ਨਾਲ ਦਿੱਤਾ ਕਿ ਅਸਤੀਫਾ ਧੱਕੇ ਨਾਲ ਲੈ ਲਿਆ।
ਤੁਸੀਂ ਤੁਸੀਂ ਇਸ ਸਵਾਲ ਨੂੰ ਹੋਲਡ ਕਰ ਲਓ।
ਜੀ।
ਬਿਲਕੁਲ, ਇੱਕ ਜਿਹੜੀ ਗੱਲ ਕਹਿ ਰਹੇ ਹਰਦੇਵ ਸਿੰਘ ਭਲੇਨ, ਇਹਨਾਂ ਦਾ ਬਿਲਕੁਲ ਨੁਕਤਾ ਸਹੀ ਆ ਕਿ ਬੇਸ਼ੱਕ ਇਸ ਵਾਰੀ ਸਾਈਲੋ ਨੂੰ ਇਹਨਾਂ ਨੇ ਮੰਡੀ ਯਾਰਡ ਦਾ ਦਰਜਾ ਨਹੀਂ ਦਿੱਤਾ, ਉਹੀ ਰਹਿ ਗਿਆ ਨਾ, ਬਾਕੀ ਬਾਕੀ ਸਪੇਸ ਹੈ ਨਹੀਂ, ਉਹ ਸਾਈਲੋ ਦੇ ਸਪੇਸ ਖੋਲਤੇ, ਠੀਕ ਹੈ ਜੀ।
ਹੂੰ ਹੂੰ ਜੀ।
ਇੱਕੋ ਇੱਕ ਚੀਜ਼ ਰਹਿ ਗਈ, ਮੰਡੀ ਯਾਰਡ ਦਾ ਦਰਜਾ।
ਹੂੰ
ਜਿਸ ਦਿਨ ਉਹ ਲੈ ਗਏ ਤੇ ਉਹ ਲੈ ਹੀ ਜਾਣਾ ਜਦੋਂ ਚੱਲ ਪਏ, ਤੇ ਸਰਕਾਰ ਸਾਡੀ ਜਿਹੜੀ ਹੈ ਉਹ ਈਜ਼ੀਲੀ ਮੰਨ ਜਾਏਗੀ, ਹੌਲੀ ਹੌਲੀ ਮੰਨਣਾ ਪਊ।
ਲਈ ਜਾਣਾ ਜੀ।
ਤਾਂ ਬਿਲਕੁਲ ਬਾਕੀ ਉਸ ਤੋਂ ਬਾਅਦ ਫਿਰ ਤੁਸੀਂ ਸਮਝ ਲਓ ਕਿ ਧੰਦਾ ਮੰਡੀਕਰਨ ਦਾ ਚੌਪਟ ਹੈ ਜੀ।
ਹੂੰ ਜੀ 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 ਜ਼ਰੂਰੀ ਹੈ, ਚਲੋ ਇਹ ਜਾਣਕਾਰੀ।
ਬਿਲਕੁਲ ਇਹਨਾਂ ਦੀ ਗੱਲ ਮੈਂ ਤਾਂ ਰੋਕ ਕੇ ਕਿਹਾ ਕਿ ਗੱਲ ਕਲੀਅਰ।